ਰੁਪਇਆ, ਤੇਈ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਸੈਂਟਰ ਸਰਕਾਰ ਵੱਲ, ਕੇਂਦਰ ਸਰਕਾਰ ਵੱਲ ਗਰੀਬ ਲੋਕਾਂ ਦਾ ਪੈਂਡਿੰਗ ਪਿਆ ਗਾ। ਉਹ ਲੋਕ ਮਜ਼ਦੂਰ, ਮਜ਼ਦੂਰ ਵਰਗ ਜਿਹੜਾ ਗਰੀਬ ਵਰਗ ਆ, ਉਹਦਾ ਤੇਈ ਹਜ਼ਾਰ ਕਰੋੜ ਰੁਪਇਆ ਸੈਂਟਰ ਸਰਕਾਰ ਵੱਲ ਬਕਾਇਆ ਪਿਆ ਗਾ, ਜਿਹਦੇ ਵਿੱਚੋਂ ਬਾਰਾਂ ਹਜ਼ਾਰ ਦੋ ਸੌ ਉੱਨੀ ਬਾਰਾਂ ਹਜ਼ਾਰ ਦੋ ਸੌ ਉੱਨੀ ਕਰੋੜ ਰੁਪਇਆ ਜਿਹੜੀਆਂ ਤਨਖਾਹਾਂ ਮਿਲਦੀਆਂ ਨੇਗੀਆਂ, ਜਿਹੜੇ ਮੁਲਾਜ਼ਮ ਰੱਖੇ ਹੋਏ ਨੇਗੇ, ਉਹਨਾਂ ਦਾ ਪੈਂਡਿੰਗ ਪਿਆ ਗਾ। ਔਰ ਇਸੇ ਤਰ੍ਹਾਂ ਗਿਆਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਇਆ, ਗਿਆਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਇਆ ਮਟੀਰੀਅਲ ਦੀਆਂ ਪੇਮੈਂਟ ਦਾ ਪੈਂਡਿੰਗ ਪਿਆ ਗਾ। ਯਾਨੀ ਕਿ ਕਿਸੇ ਸਰਪੰਚ ਨੇ ਕੋਈ ਪੌਂਡ ਬਣਾ ਲਿਆ, ਕਿਸੇ ਪੰਚਾਇਤ ਨੇ ਕੋਈ ਗਲੀ ਬਣਾ ਲਈ, ਕਿ ਕਿਸੇ ਨੇ ਮਨਰੇਗਾ ਭਵਨ ਬਣਾ ਲਿਆ, ਉਹਦੇ ਮਟੀਰੀਅਲ ਦੇ ਪੈਸੇ ਹਜੇ ਸੈਂਟਰ ਸਰਕਾਰ ਵੱਲ ਖੜੇ ਨੇ। ਕਿਉਂਕਿ ਜਿਹੜੀ ਅਮੈਂਡਮੈਂਟ ਆਈ ਆ ਜਾਂ ਜਿਹੜੀ ਇਹਨਾਂ ਨੇ ਸੋਧ ਕੀਤੀ ਆ, ਉਹਦੇ 'ਚ ਇਹ ਵੀ ਕਹਿਤਾ ਕਿ ਪਹਿਲਾਂ ਉਹ ਸਕੀਮ ਦੀ ਪ੍ਰਪੋਜ਼ਲ ਸੈਂਟਰ ਸਰਕਾਰ ਨੂੰ ਭੇਜਣਗੇ, ਫਿਰ ਸੈਂਟਰ ਸਰਕਾਰ ਪ੍ਰਵਾਨ ਕਰੂਗੀ, ਜਦੋਂ ਪ੍ਰਵਾਨ ਹੋ ਗਈ ਔਰ ਉਸ ਤੋਂ ਬਾਅਦ ਲਾਗੂ ਹੋ ਗਈ। ਯਾਨੀ ਕਿ ਪ੍ਰੋਸੈਸ, ਇਹਦਾ ਮਤਲਬ ਸਕੀਮ ਜਿਹੜੀ ਆ ਟੋਟਲ ਖਤਮ ਕਰ ਦਿੱਤੀ ਗਈ ਆ। ਨਰੇਗਾ ਨੂੰ ਟੋਟਲ ਖਤਮ ਕਰ ਦਿੱਤਾ ਗਿਆਗਾ। ਇਹ ਇੱਕ ਮੈਂ ਸਮਝਦਾ ਦੇਸ਼ ਭਰ ਦੇ ਮਜ਼ਦੂਰਾਂ ਦਾ, ਦੇਸ਼ ਭਰ ਦੇ ਦਲਿਤ ਲੋਕਾਂ ਦਾ, ਦੇਸ਼ ਭਰ ਦੇ ਗਰੀਬ ਲੋਕਾਂ ਦਾ, ਛੋਟੇ ਕਿਸਾਨਾਂ ਦਾ ਇੱਕ ਬਹੁਤ ਵੱਡਾ ਰੋਜੀ ਰੋਟੀ ਦਾ ਸਾਧਨ ਸੀਗਾ। ਉਹਨਾਂ ਨੂੰ ਥੋੜੀ ਬਹੁਤੀ ਵੇਜਸ ਦੇ ਨਾਲ ਉਹ ਆਪਣੇ ਬੱਚਿਆਂ ਦਾ ਪੇਟ ਪਾਲਦੇ ਸੀ, ਉਹ ਆਪਣੇ ਬੱਚਿਆਂ ਦੀ ਪੜ੍ਹਾਈ ਕਰਵਾ ਸਕਦੇ ਸੀ, ਉਹ ਆਪਣਾ ਆਪਣਾ ਪੇਟ ਜਿਹੜਾ ਹੈਗਾ ਰੋਟੀ ਦਾ ਭਰ ਸਕਦੇ ਸੀਗੇ। ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਸਿੱਧਾ ਹੀ ਉਹਨਾਂ ਦੇ ਪੇਟ ਤੇ ਹਮਲਾ ਕੀਤਾ ਗਾ, ਮਜ਼ਦੂਰ ਨੂੰ ਮਰਨ ਦੇ ਲਈ ਮਜਬੂਰ ਕੀਤਾ ਗਾ ਕਿ ਮਜ਼ਦੂਰ ਜਿਹੜਾ ਉਹ ਫਾਹੇ ਲੈ ਕੇ ਮਰ ਜੇ। ਦੇਸ਼ ਦੇ ਅੰਦਰ ਪਹਿਲਾਂ ਹੀ ਮਜ਼ਦੂਰਾਂ ਦੇ ਖੁਦਕੁਸ਼ੀਆਂ ਦੀ ਜੇ ਮੈਂ ਗੱਲ ਕਰਾਂ, ਅੰਕੜਾ ਬਹੁਤ ਵੱਡਾ ਗਾ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਮਜ਼ਦੂਰ ਜਿਹੜੇ ਨੇਗੇ ਉਹ ਕਾਫੀ ਵੱਡੀ ਪੱਧਰ ਤੇ ਖੁਦਕੁਸ਼ੀਆਂ ਦਾ ਸ਼ਿਕਾਰ ਹੋ ਜਾਂਦੇ ਨੇਗੇ, ਆਪਣੇ ਆਪ ਨੂੰ ਮਾਰ ਮੁਕਾ ਲੈਂਦੇ ਨੇ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੁੰਦਾ, ਉਹਨਾਂ ਕੋਲੇ ਖਾਣ ਪੀਣ ਲਈ ਨਹੀਂ ਹੁੰਦਾ ਔਰ ਭੁੱਖਮਰੀ ਦਾ ਸ਼ਿਕਾਰ ਹੋ ਕੇ ਉਹ ਆਪਦੇ ਆਪ ਨੂੰ ਖੁਦਕੁਸ਼ੀ ਦਾ ਸ਼ਿਕਾਰ ਬਣਾ ਲੈਂਦੇ ਨੇ, ਮਰ ਜਾਂਦੇ ਨੇਗੇ। ਇਸੇ ਤਰ੍ਹਾਂ ਬਹੁਤ ਸਾਰੇ ਲੋਕ ਬਹੁਤ ਸਾਰੇ ਲੋਕ ਦਵਾਈ ਵੱਲੋਂ ਮਰ ਜਾਂਦੇ ਨੇ ਕਿ ਉਹਨਾਂ ਨੂੰ ਕੋਈ ਮੈਡੀਸਨ ਨਹੀਂ ਮਿਲਦੀ ਕਿਉਂਕਿ ਪੈਸਾ ਨਹੀਂ ਹੁੰਦਾ। ਪਰ ਲੇਕਿਨ ਅਸੀਂ ਪੰਜਾਬ ਸਰਕਾਰ ਨੇ ਸਾਰਿਆਂ ਦੇ ਲਈ, ਜਿੱਥੇ ਅਸੀਂ ਗਰੀਬ ਬੱਚਿਆਂ ਦੇ ਲਈ ਐਜੂਕੇਸ਼ਨ ਦਾ ਪ੍ਰਬੰਧ ਕਰ ਰਹੇ ਹਾਂਗੇ, ਬਹੁਤ ਵੱਡੇ ਪੱਧਰ ਤੇ ਪਿਛਲੇ ਤਿੰਨ ਸਾਲਾਂ 'ਚ ਕੀਤਾ, ਬਹੁਤ ਵੱਡੇ ਪੱਧਰ ਤੇ ਤਿੰਨ ਸਾਲਾਂ 'ਚ ਅਸੀਂ ਜਿਹੜਾ ਦਵਾਈ ਦਾ ਪ੍ਰਬੰਧ ਕੀਤਾ, ਜਿਹਨੂੰ ਮੁਹੱਲਾ ਕਲੀਨਿਕ ਕਹਿ ਦਿੰਦੇ ਆ, ਕਿਉਂਕਿ ਮੈਂ ਉਹ 'ਚ ਜਾਣਾ ਨਹੀਂ ਚਾਹੁੰਦਾ, ਅੱਜ ਦਾ ਵਿਸ਼ਾ ਹੋਰ ਆ। ਸੋ ਹੁਣ ਤੱਕ ਜਿੰਨਾ ਬਜਟ ਵੀਹ ਸੌ ਪੱਚੀ ਛੱਬੀ ਚ ਸੈਂਟਰ ਸਰਕਾਰ ਨੇ ਅਲਾਟ ਕੀਤਾ ਸੀ, ਉਹਦੇ ਵਿੱਚੋਂ ਸਤਾਈ ਪਰਸੈਂਟ ਜਿਹੜਾ ਸਤਾਈ ਪਰਸੈਂਟ ਸਤਾਈ ਪਰਸੈਂਟ ਜਿਹੜਾ ਬਜਟ ਆ, ਉਹ ਅਨਪੇਡ ਆ, ਅਨਪੇਡ ਆ। ਇਹ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਅਸੀਂ ਸਕੀਮ ਨੂੰ ਠੀਕ ਕਰ ਰਹੇ ਹਾਂ। ਭਰਾਵੋ, ਜਿਹੜੀ ਸਕੀਮ ਚੱਲ ਰਹੀ ਸੀ, ਤੁਸੀਂ ਉਸ ਸਕੀਮ ਦੇ ਅੰਦਰ ਹੀ ਉਸ ਸਕੀਮ ਦੇ ਅੰਦਰ ਹੀ ਹੁਣ ਤੱਕ ਤੇਈ ਹਜ਼ਾਰ ਕਰੋੜ ਰੁਪਏ ਦੀਆਂ ਪੈਂਡਿੰਗ ਲਾਇਬਿਲਿਟੀਜ਼ ਨੇਗੀਆਂ, ਤਾਂ ਰਿਪੋਰਟ ਦੱਸ ਰਹੀ ਹੈਗੀ। ਸੋ।
ਜਾਂਦਾ ਕਿ ਇਹਨੂੰ ਸੂਬੇ ਦਾ ਵਿੱਤ ਮੰਤਰੀ ਬਣਾਇਆ ਕਿਹਨੇ ਹੈ? ਉਹ ਆਪਾਂ ਇੱਕ ਕਹਾਵਤ ਸੁਣੀ ਹੈ ਨਾ, ਇੱਕ ਕਵੀ ਜਿਹੜਾ ਹੈਗਾ ਮੰਚ ਤੇ ਚੜ੍ਹ ਜਾਂਦਾ ਸੀਗਾ ਤੇ ਉਹ ਕਵਿਤਾ ਸੁਣਾਵੇ ਤੇ ਥੱਲੋਂ ਵੰਸ ਮੋਰ ਵੰਸ ਮੋਰ ਕਰੀ ਜਾਣ। ਉਹ ਜੋ ਦਸ ਵਾਰੀ ਦਸ ਬਾਰਾਂ ਵਾਰੀ ਹੋ ਗਿਆ ਤੇ ਉਹ ਕਵੀ ਕਹਿੰਦੇ, ਦੱਸੋ ਸਹੀ ਮੈਨੂੰ ਇਸ ਕਵਿਤਾ 'ਚ ਹੈ ਕਿ ਜਿਹੜਾ ਬਾਹਰ? ਉਹ ਕਹਿੰਦਾ, ਅਸੀਂ ਤੈਨੂੰ ਨਹੀਂ ਪੁੱਛਦੇ ਪਏ, ਅਸੀਂ ਤੇ ਵੰਸ ਮੋਰ ਕਰਦੇ ਪਏ ਆ, ਅਖੀਰ ਉਹ ਬੰਦਾ ਤੇ ਆਵੇ ਜਿਹਨੇ ਤੈਨੂੰ ਸਟੇਜ ਤੇ ਚੜਾਇਆ, ਜਿਹਨੇ ਤੈਨੂੰ ਸਟੇਜ ਤੇ ਚੜਾਇਆ ਸੀ, ਉਹ ਬੰਦਾ ਲੱਭਦੇ ਪਏ ਆ। ਤੇ ਸੋ ਹਿਸਾਬ ਸਾਡੇ ਵਿੱਤ ਮੰਤਰੀ ਦਾ ਕਿ ਝੂਠ ਤੇ ਝੂਠ। ਫਿਰ ਮੈਨੂੰ ਤੇ ਹੋਰ ਵੀ ਸ਼ਰਮ ਆਉਂਦੀ ਹੈ, ਮੇਰਾ ਮੇਰਾ ਵਕੀਲ ਭਰਾ ਹੈ, ਮੇਰਾ ਵਕੀਲ ਭਰਾ, ਮੈਨੂੰ ਹੋਰ ਵੀ ਸ਼ਰਮ ਆਉਂਦੀ ਹੈ ਕਿ ਇੰਨਾ ਕੁਫਰ ਤੋਲੋਗੇ, ਇੰਨਾ ਝੂਠ ਬੋਲੋਗੇ। ਕੱਲ ਉਹਨਾਂ ਨੇ ਇੱਕ ਐਲੀਗੇਸ਼ਨ ਲਗਾਇਆ ਸੀਗਾ। ਇਹ ਇਹ ਦੇਖੋ, ਇੱਕ ਮਿੰਟ ਵਾਪਸ। ਇਹ ਰਿਪੋਰਟ ਉਹਨਾਂ ਨੇ ਦਿਖਾਈ ਸੀ ਕੱਲ ਕਿ ਜਿਹੜੀ Standing Committee on Rural Development and Panchayati Raj, ਐਸੇ ਰਿਪੋਰਟ ਦਾ ਉਹਨਾਂ ਨੇ ਹਵਾਲਾ ਦਿੱਤਾ ਸੀਗਾ ਔਰ ਇਸ ਰਿਪੋਰਟ ਦੇ ਪਾਰਟ ਚਾਰ ਦੇ ਵਿੱਚ, ਨੈਕਸਟ, ਹਾਂ, ਇਹਨੂੰ ਥੋੜਾ ਵੱਡਾ ਕਰ ਦੇ ਬੇਟਾ, ਪਹਿਲੇ ਵਾਲਾ ਪੇਜ, ਜਿਹਦਾ ਹਵਾਲਾ ਦਿੱਤਾ ਕਿ ਸਰਕਾਰ ਨੇ ਜਿਹੜੀ ਉਸ ਸਟੈਂਡਿੰਗ ਕਮੇਟੀ ਦੀ ਜਿਹੜੀ ਰਿਪੋਰਟ ਹੈਗੀ ਹੈ ਕਿ ਪੰਦਰਾਂ ਦੋ ਦੋ ਹਜ਼ਾਰ ਪੱਚੀ ਨੂੰ ਪੈਂਡਿੰਗ ਲਾਇਬਿਲਿਟੀਜ਼ ਬਾਰਾਂ ਹਜ਼ਾਰ ਵੇਜਿਸ ਦੀਆਂ ਤੇ ਗਿਆਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਈਆ ਮਟੀਰੀਅਲ ਕੰਪੋਨੈਂਟ ਦੇ, ਯਾਨੀ ਕਿ ਤੇਈ ਹਜ਼ਾਰ ਚਾਰ ਸੌ ਛਿਆਲੀ ਕਰੋੜ ਰੁਪਈਆ ਪੈਂਡਿੰਗ ਹੈ। ਇਹੀ ਦਿਖਾਇਆ ਨਾ ਕੱਲ, ਤੇਈ ਹਜ਼ਾਰ ਚਾਰ ਸੌ ਛਿਆਲੀ ਕਰੋੜ ਰੁਪਈਆ ਮਨਰੇਗਾ ਮਨਰੇਗਾ ਦੇ ਵਿੱਚ ਤੇਈ ਹਜ਼ਾਰ ਚਾਰ ਸੌ ਛਿਆਲੀ ਪੁਆਇੰਟ ਸਤਾਈ ਕਰੋੜ ਰੁਪਈਆ, ਇਹ ਕੱਲ ਹਰਪਾਲ ਚੀਮਾ ਜੀ ਨੇ ਦਿਖਾਇਆ। ਇਹੀ ਦਿਖਾਇਆ, ਤੁਸੀਂ ਸਾਰੇ ਪ੍ਰੈਸ ਕਾਨਫਰੰਸ ਗਏ ਸੀ। ਲੇਕਿਨ ਅੰਗਰੇਜ਼ੀ ਕਿੰਨੀ ਕੁ ਆਉਂਦੀ ਹੈ, ਮੈਂ ਹੁਣ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦਾ।
ਅੱਖਾਂ ਦਾ ਚਸ਼ਮਾ ਕਿਸ ਨੰਬਰ ਦਾ, ਮੈਂ ਇਸ ਬਾਰੇ ਕਮੈਂਟ ਨਹੀਂ ਕਰ ਸਕਦਾ। ਐਸੇ ਰਿਪੋਰਟ ਦੇ ਨੈਕਸਟ ਪੈਰੇ ਵਿੱਚ, ਇਹ ਉਹਦਾ ਨੈਕਸਟ ਪੈਰਾ, ਨੈਕਸਟ ਪੇਜ ਦੇ ਉੱਤੇ ਉਸੇ ਕੰਟੀਨਿਊਟੀ ਹੈ, ਉਹਦੇ ਤੇ ਜਿਹੜਾ ਹੈਗਾ ਵਾ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ ਦਾ ਜਿਹੜਾ ਰਿਪਲਾਈ ਹੈਗਾ, ਥੋੜਾ ਉੱਪਰਲਾ ਪਹਿਲਾਂ ਹਾਈਲਾਈਟ ਕਰ ਦਿਓ ਜਰਾ। ਹਾਂ, Mahatma Gandhi National Rural Employment Guarantee MNREGA ਦੋ ਹਜ਼ਾਰ ਪੱਚੀ is demand driven. ਜਿਹੜਾ ਉਹਦਾ ਜਵਾਬ ਸੀਗਾ, ਉਸ ਜਿਹੜੀ ਆਬਜ਼ਰਵੇਸ਼ਨ ਸੀ ਉਹਨਾਂ ਦੀ, ਉਹਦਾ ਜਵਾਬ ਸੀ ਕੀ ਸੀ, ਮੈਂ ਉਹ ਪੜ੍ਹ ਰਿਹਾ ਤੁਹਾਡੇ ਸਾਹਮਣੇ। Is demand driven wage employment program, ਕਿ ਜਿਵੇਂ ਜਿਵੇਂ ਡਿਮਾਂਡ ਹੁੰਦੀ ਹੈ ਉਹ ਹੁੰਦਾ ਹੈ। ਔਰ ਇਸ ਦੇ ਵਿੱਚ ਜਿਹੜੀ ਪਹਿਲੀ ਇੰਸਟਾਲਮੈਂਟ ਹੁੰਦੀ ਹੈ ਜੀ, ਉਹ ਫਸਟ ਹਾਫ ਆਫ ਅਪ੍ਰੈਲ, ਯਾਨੀ ਕਿ ਸਾਲ ਸ਼ੁਰੂ ਹੁੰਦੇ ਹੀ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਪਹਿਲੀ ਇੰਸਟਾਲਮੈਂਟ ਸਾਰੀਆਂ ਸੂਬਿਆਂ ਨੂੰ ਮਨਰੇਗਾ ਦੀ ਪਹੁੰਚ ਜਾਂਦੀ ਹੈ, ਤਾਂ ਕਿ ਕਿਸੇ ਗਰੀਬ ਦਾ ਕੋਈ ਹੱਕ ਨਾ ਮਾਰਿਆ ਜਾ ਸਕੇ, ਕਿਸੇ ਦਾ ਕੋਈ ਵੇਜ ਰੁਕੇ ਨਾ। ਔਰ ਸੈਕੰਡ ਸੈਕੰਡ ਤੁਸੀਂ ਇੱਥੋਂ ਪੜ੍ਹ ਸਕਦੇ ਹੋ, ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਔਰ ਇਸੇ ਚ ਲਿਖਿਆ, ਸੈਕੰਡ ਜਿਹੜਾ ਹੈਗਾ ਉਹ ਜਦੋਂ ਤੁਸੀਂ ਆਪਣੇ ਬਿੱਲ ਭੇਜਦੇ ਹੋ ਉਹਨਾਂ ਨੂੰ, ਸੈਕੰਡ ਇੰਸਟਾਲਮੈਂਟ ਉਦੋਂ ਰਿਲੀਜ਼ ਕੀਤੀ ਜਾਂਦੀ ਹੈ। This is part of the official document, ਮੈਂ ਆਪਣੇ ਕੋਲ ਕੁਝ ਨਹੀਂ ਕਹਿ ਰਿਹਾ। ਫਿਰ ਉਸ ਦੇ ਬਾਅਦ ਤੁਸੀਂ ਪੜੋਗੇ, ਸੈਂਟਰਲ ਗਵਰਨਮੈਂਟ ਕੀ ਕਹਿ ਰਹੀ ਹੈ? Central government has cleared all the pending wages liabilities of ਸਤਾਰਾਂ ਹਜ਼ਾਰ ਦੋ ਸੌ ਇਕਵੰਜਾ ਕਰੋੜ ਰੁਪਈਆ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਚੌਵੀ ਪੱਚੀ। ਇਹ ਦੋ ਹਜ਼ਾਰ ਚੌਵੀ ਪੱਚੀ ਦੀ ਸੀਗੀ ਰਿਪੋਰਟ ਜਿਹਦੀ ਗੱਲ ਕਰ ਰਹੇ ਨੇ ਉਹ। Of all states and union territories, center has cleared all pending wages liabilities of ਸਤਾਰਾਂ ਹਜ਼ਾਰ ਦੋ ਸੌ ਇਕਵੰਜਾ ਕਰੋੜ ਰੁਪਈਆ for financial year ਚੌਵੀ ਪੱਚੀ across all states and union territories, and fund is also being released to all states and U Ts for meeting requirement for the financial year ਪੱਚੀ ਛੱਬੀ। ਚੌਵੀ ਪੱਚੀ ਦੇ ਸਾਰੇ ਵੇਜਸ ਜਿਹੜੇ ਕਲੀਅਰ ਕਰ ਦਿੱਤੇ ਜਾ ਚੁੱਕੇ ਸੀ ਔਰ ਪੱਚੀ ਛੱਬੀ ਦੀ ਅਗਲਾ ਜਦੋਂ ਸਾਲ ਸ਼ੁਰੂ ਹੋਣਾ ਹੈ, ਉਹਦੀ ਇੰਸਟਾਲਮੈਂਟ ਦੇਣ ਦੀ ਅਸੀਂ ਤਿਆਰੀ ਚ ਹੈਗੀ ਆ, ਇਹ ਸਰਕਾਰ ਦਾ ਕਹਿਣਾ ਹੈ। ਅੱਗੇ ਉਹ ਕੀ ਕਹਿੰਦਾ? It may be noted that the release of funds to the state and U T is continuous and demand driven process. ਇਹ ਕੰਟੀਨਿਊਸ ਪ੍ਰੋਸੈਸ ਹੈ, ਜਿਵੇਂ ਜਿਵੇਂ ਡਿਮਾਂਡ ਆਂਦੀ ਹੈ ਕਿ ਕਿਹੜੀ ਸਟੇਟ ਨੇ ਕਿੰਨੇ ਦਿਨਾਂ ਦਾ ਰੋਜ਼ਗਾਰ ਦਿੱਤਾ, ਕੀ ਕੰਮ ਕਰਾਇਆ, because ਇਹ ਸਾਰਾ ਕੰਮ ਪੰਚਾਇਤਾਂ ਦੇ ਸਤਰ ਤੇ ਹੁੰਦਾ ਔਰ ਜਿਵੇਂ ਹੀ ਉਹ ਡਿਮਾਂਡ ਆਂਦੀ ਹੈ, ਸੈਂਟਰ ਉਸ ਵੇਲੇ ਫੰਡ ਰਿਲੀਜ਼ ਕਰ ਦਿੰਦਾ। ਸੈਂਟਰ ਵੱਲੋਂ ਫੰਡ ਦੀ ਕੋਈ ਕਮੀ ਨਹੀਂ।
The central government remained fully committed to ensuring timely availability of funds in accordance with the demand of work generated by on ground by the MNREGA. ਦੇਖੋ, ਜਿਹੜੀ ਸੈਕੰਡ ਇੰਸਟਾਲਮੈਂਟ ਹੁੰਦੀ ਹੈ, ਉਹ ਇੱਕ ਤਰ੍ਹਾਂ ਦੇ ਮਟੀਰੀਅਲ ਦੀ ਹੁੰਦੀ ਹੈ। ਜਿਹੜਾ ਉੱਥੇ ਤੁਸੀਂ ਕੰਮ ਕਰਦੇ ਹੋ, ਮਟੀਰੀਅਲ ਲੱਗਿਆ ਤੁਹਾਨੂੰ, ਤੁਸੀਂ ਬਿੱਲ ਪੇਸ਼ ਕਰੋਗੇ ਤੇ ਪੇਮੈਂਟ ਆਊਗੀ, ਤੇ ਜੇ ਬਿੱਲ ਹੀ ਨਹੀਂ ਪੇਸ਼ ਕਰੋਗੇ ਤੇ ਪੈਸੇ ਕਿੱਥੋਂ ਆਣਗੇ? ਸੋ ਇਹ ਅੱਧ ਸੱਚ ਬੋਲਣਾ ਇੱਕ ਵਿੱਤ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ। ਪਰ ਮੈਂ ਕਹਾਂ ਵੀ ਕੀ, ਆਦਤ ਤੋਂ ਮਜਬੂਰ ਹੈ। ਥੋੜੇ ਦਿਨ ਪਹਿਲਾਂ ਵੀ ਮੈਂ ਤੁਹਾਡੇ ਨਾਲ ਜੀਐਸਟੀ ਦੇ ਵਿਸ਼ੇ ਤੇ ਗੱਲ ਕੀਤੀ ਸੀਗੀ ਕਿ ਕਿਸ ਤਰੀਕੇ ਨਾਲ ਜੀਐਸਟੀ ਦਾ ਸੋਲਾਂ ਪਰਸੈਂਟ ਇਨਕਰੀਜ਼ ਹੋ ਗਈ, ਵਪਾਰੀਆਂ ਦਾ ਰਿਫੰਡ ਹਜ਼ਾਰ ਕਰੋੜ ਦਾ ਰੋਕ ਲਿਆ ਤੇ ਇਨਕਰੀਜ਼ ਦਿਖਾਤੀ। ਇਹ ਕਿਹੜੇ ਫਰਾਡ ਖੇਲਦੇ ਪਏ ਹੋ? ਕਿਹਦੇ ਨਾਲ ਇਹ ਫਰਾਡ ਕਰਦੇ ਪਏ ਹੋ? ਕਿਹਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ? ਕਿਆ ਐਸਾ ਤਾਂ ਨਹੀਂ ਪੰਜਾਬ ਦੀ ਜਨਤਾ ਨੂੰ ਮੂਰਖ ਸਮਝਦੇ ਹੋਏ ਆਪ ਹੀ ਤੁਸੀਂ ਮੂਰਖ ਬਣ ਗਏ ਹੋ? ਮਤਲਬ ਬੜੇ ਮਨ ਨੂੰ ਚਿੰਤਾ ਹੁੰਦੀ ਹੈ, ਮਨ ਨੂੰ ਇਹਨਾਂ ਤੇ ਦਇਆ ਵੀ ਆਉਂਦੀ ਹੈ ਕਿ ਕਿਸ ਤਰ੍ਹਾਂ ਦੀ ਸਰਕਾਰ ਸਾਡੇ ਪੱਲੇ ਪੈ ਗਈ ਹੈ। ਜੇ ਉਹਦਾ ਵਿੱਤ ਮੰਤਰੀ ਇਸ ਤਰ੍ਹਾਂ ਦੀਆਂ ਗੱਲਾਂ ਕਰੇਗਾ ਤੇ ਫਿਰ ਅੱਜ ਜੋ ਪੰਜਾਬ ਦਾ ਹਾਲ ਹੈ, ਜਿਸ ਤਰੀਕੇ ਨਾਲ ਇੱਕ ਫਾਈਨੈਂਸ਼ੀਅਲ ਮੈਸ ਕ੍ਰੀਏਟ ਕੀਤਾ ਹੋਇਆ, ਲਗਾਤਾਰ ਸਰਕਾਰ ਹਰ ਮਹੀਨੇ ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਚੱਕ ਰਹੀ ਹੈ, ਤੇ ਇਹਦੇ ਅੱਗੇ ਮੈਨੂੰ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਸਮਝਦਾਰ ਹੋ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਮਤਲਬ ਕਿੰਨਾ ਝੂਠ ਬੋਲ ਰਹੇ ਹੋ? ਉਸੇ ਉਸੇ ਰਿਪੋਰਟ ਦਾ ਪੇਜ ਨੰਬਰ ਇੱਕ ਤੇ ਆ ਆ ਰਿਹਾ ਤੇ ਪੇਜ ਨੰਬਰ ਦੋ ਤੇ ਇਹ ਆ ਰਿਹਾ, ਕੰਟੀਨਿਊਟੀ ਹੈ। ਔਰ ਤੁਸੀਂ ਇੱਕ ਪੈਰਾ ਪੜ੍ਹ ਕੇ ਤੇ ਉਹਦਾ ਐਲੀਗੇਸ਼ਨ ਲਗਾ ਰਹੇ ਹੋ, ਔਰ ਥੱਲੇ ਪੈਰਾ ਪੜ੍ਹਨਾ ਨਹੀਂ ਸੀ ਆਉਂਦਾ ਤੁਹਾਨੂੰ? ਮੀਸਣੇ ਬਣਦੇ ਹੋ, ਲੋਕਾਂ ਨੂੰ ਮੂਰਖ ਸਮਝਦੇ ਹੋ। ਮੈਂ ਹਰਪਾਲ ਚੀਮਾ ਨੂੰ ਕਹਾਂਗਾ ਇਹਦਾ ਜਵਾਬ ਦੇਵੇ ਅੱਜ ਪੰਜਾਬ ਦੀ ਜਨਤਾ ਨੂੰ ਕਿ ਕਿਉਂ ਉਸਨੇ ਝੂਠ ਬੋਲਿਆ ਕੱਲ, ਕਿਉਂ ਫਰਾਡ ਕੀਤਾ ਪੰਜਾਬ ਦੀ ਜਨਤਾ ਦੇ ਨਾਲ। ਹਰ ਚੀਜ਼ ਦੀ ਕੋਈ ਲਿਮਿਟ ਹੁੰਦੀ ਹੈ। ਕੰਮ ਤੁਸੀਂ ਕਰੋ ਨਾ ਔਰ ਕੇਂਦਰ ਨੂੰ ਤੁਸੀਂ ਬਦਨਾਮ ਕਰੋਗੇ। ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ, ਐਸੀ ਨਿਕੰਮੀ ਸਰਕਾਰ ਸਾਡੇ ਪੱਲੇ ਪਈ ਹੈ।